ਮੈਂ ਰਣਧੀਰ ਕੌਰ ਵੇਨੜਾ, ਬਲਾਕ ਸੰਮਤੀ ਚੇਅਰਪਰਸਨ ਧੂਰੀ, ਕਾਂਗਰਸ ਪਾਰਟੀ ਵੱਲੋਂ ਧਰਨਾ ਲਾ ਰਹੀ ਹਾਂ ਤਾਂ ਕਿ ਜੋ ਮੋਦੀ ਸਰਕਾਰ ਵੱਲੋਂ ਅਡਾਨੀਆਂ ਨਾਲ ਰਲ ਕੇ ਘਟਾਲੇ ਤੇ ਘਟਾਲਾ, ਘਟਾਲੇ ਤੇ ਉਹ ਘਟਾਲੇ ਨੂੰ ਉਜਾਗਰ ਕੀਤਾ ਜਾਵੇ। ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹਾਂ ਅਸੀਂ ਸਾਰੇ ਜਾਣੇ। ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਕਿਸਾਨ ਮਾਰੂ ਵੀ ਨੀਤੀਆਂ ਨੇ ਤੇ ਆਮ ਲੋਕਾਂ ਦੀਆਂ ਵੀ ਨੀਤੀਆਂ ਨੇ, ਵੱਧਦੇ ਜਾ ਰਹੇ ਨੇ। ਇਹਨਾਂ ਨੂੰ ਰੋਕਿਆ ਜਾਵੇ ਤੇ ਅਡਾਨੀਆਂ ਦੇ ਨਾਲ ਜਿਹੜਾ ਉਹਨਾਂ ਦਾ ਘਪਲਾ ਉਜਾਗਰ ਹੋ ਰਿਹਾ, ਉਹਨਾਂ ਨੂੰ ਉਜਾਗਰ ਕੀਤਾ ਜਾਵੇ। ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹਾਂ।
ਕੇਂਦਰ ਸਰਕਾਰ ਵੱਲੋਂ ਜੋ ਘਪਲਾ ਕਰਿਆ ਗਿਆ ਸੀਗਾ ਅਡਾਨੀਆਂ ਨਾਲ ਰਲ ਕੇ, ਉਹਦੇ ਵਿਰੋਧ ਵਿੱਚ ਅੱਜ ਸਾਰੇ ਇੰਡੀਆ ਵਿੱਚ ਧਰਨੇ ਲੱਗ ਰਹੇ ਨੇ ਤੇ ਅਸੀਂ ਉਹ ਅਸੀਂ ਵੀ ਧੂਰੀ ਦੇ ਵਿੱਚ ਅੱਜ ਵੱਡਾ ਧਰਨਾ ਲਾ ਰਹੇ ਹਾਂ। ਸਾਨੂੰ ਵੀ ਇਹ ਹੈ ਵੀ ਜਿਹੜਾ ਉਹਨਾਂ ਨੇ ਘਪਲਾ ਕਰਿਆ, ਉਹ ਲੋਕਾਂ ਦੇ ਰੁਪਈਏ ਮਿਲਣੇ ਚਾਹੀਦੇ ਨੇ। ਜਿਹੜੀ ਉਹਨਾਂ ਨੇ ਸੇਬੀ ਦੀ ਚੇਅਰਮੈਨ ਲਾਈ ਸੀਗੀ, ਉਹ ਚੇਅਰਮੈਨ ਅਡਾਨੀਆਂ ਦੇ ਨਾਲ ਹਿੱਸੇਦਾਰ ਹੈ, ਉਹਦੇ ਕਰਕੇ ਉਹ ਉਹਦਾ ਤਾਂ ਰਿਪੋਰਟ ਮੰਨਣੀ ਨਹੀਂ ਚਾਹੀਦੀ। ਉਹਨਾਂ ਨੂੰ ਕਮੇਟੀ ਗਠਨ ਕਰਕੇ, ਨਾਲੇ ਕਾਂਗਰਸ ਦੀ ਨਾਲੇ ਬੀਜੇਪੀ ਦੀ ਕਮੇਟੀ ਗਠਨ ਕਰਕੇ ਤਾਂ ਉਹਦਾ ਮੁੱਦਾ ਜਿਹੜਾ ਉਹ ਚੱਕਣਾ ਚਾਹੀਦਾ, ਉਹ ਤੇ ਫੈਸਲਾ ਕਰਨਾ ਚਾਹੀਦਾ, ਇਕੱਲਿਆਂ ਨੂੰ ਫੈਸਲਾ ਨਹੀਂ ਕਰਨਾ ਚਾਹੀਦਾ। ਇਹ ਤਾਂ ਜਿਵੇਂ ਮੰਨ ਲਓ ਵੀ ਇਹ ਬਿੱਲੀ ਦੁੱਧ ਦੀ ਰਾਖੀ ਬਿਠਾਤੀ, ਉਸੇ ਉਹ ਚੇਅਰਮੈਨ ਦੁੱਧ ਦੀ ਰਾਖੀ ਬਿਠਾਤੀ, ਉਹਦੇ ਜਿਵੇਂ ਉਹਦਾ ਘਪਲਾ ਕਰਕੇ ਹਜੇ ਵੀ ਇਹ ਮੁੱਛਾਂ ਮਰੋੜ ਕੇ ਕਲੀਨ ਚਿੱਟ ਦੇਗੀ ਸਾਨੂੰ ਵੀ ਇਹ ਇੰਡੀਆ ਸਰਕਾਰ ਆਪਣੇ ਲੋਕਾਂ ਨੂੰ ਵੀ ਇਹ ਮੋਦੀ ਨੇ ਕੁਝ ਨਹੀਂ ਕਰਿਆ, ਕੋਈ ਘਪਲਾ ਨਹੀਂ ਕਰਿਆ, ਨਾ ਅਡਾਨੀਆਂ ਨੇ ਕੋਈ ਘਪਲਾ ਕਰਿਆ, ਵੀ ਸਾਰਾ ਸਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਕਾਂਗਰਸ ਸਰਕਾਰ ਹੈ ਉਹ ਕਮੇਟੀ ਵਿੱਚ ਲੈਤੀ ਜਾਵੇ ਅਤੇ ਜਿਹੜਾ ਫੈਸਲਾ ਕਮੇਟੀ ਕਰੂਗੀ ਉਹ ਸਾਨੂੰ ਮਨਜ਼ੂਰ ਹੋਊਗਾ। ਜੇ ਉਹ ਮੰਨ ਲਓ ਜਾਂਚ ਦੇ ਵਿੱਚ ਉਹ ਦੋਸ਼ੀ ਆਉਂਦੇ ਨੇ, ਤਾਂ ਉਹ ਜਾਂਚ ਦੇ ਵਿੱਚ ਦੋਸ਼ੀ ਆਉਂਦੇ ਤਾਂ ਉਹਨਾਂ ਨੂੰ ਦੋ ਦੋ ਉਹ ਕਰ ਸਜ਼ਾ ਦਿੱਤੀ ਜਾਵੇ ਅਤੇ ਜਿਹੜਾ ਲੋਕਾਂ ਦਾ ਰੁਪਈਆ ਉਹ ਵਾਪਸ ਕਰਾਇਆ ਜਾਵੇ।
ਸੋ ਨਾ ਅੱਜ ਜੋ ਅਸੀਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਮੋਦੀ ਦੇ ਖਿਲਾਫ, ਮੋਦੀ ਦੀਆਂ ਗਲਤ ਨੀਤੀਆਂ ਦੇ ਖਿਲਾਫ, ਮੋਦੀ ਨੇ ਜੋ ਅਡਾਨੀਆਂ ਅੰਬਾਨੀਆਂ ਨਾਲ ਰਲ ਕੇ ਇਹ ਘਪਲੇ ਕਰ ਰਹੀ ਹੈ ਸਰਕਾਰ, ਜੋ ਨੌਜਵਾਨ ਹੈ, ਕਿਸਾਨ ਹੈ, ਗਰੀਬ ਵਰਗ ਹੈ, ਉਹ ਤੋਂ ਮਰ ਰਿਹਾ ਹੈ। ਮੋਦੀ ਅਡਾਨੀਆਂ ਦੇ ਵੀਹ ਹਜ਼ਾਰ ਕਰੋੜ ਦਾ ਮਾਫ ਕਰਤਾ ਕਰਜ਼ਾ, ਪੰਜਾਹ ਹਜ਼ਾਰ ਕਰੋੜ ਦਾ ਕਰਤਾ ਕਰਜ਼ਾ ਮਾਫ। ਜੋ ਮੋਦੀ ਸਰਕਾਰ ਹੈ ਤਾਂ ਜਿਹੜੀ ਮੋਦੀ ਸਰਕਾਰ ਹੈ ਇਹ ਤਾਂ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ। ਪੰਜਾਬ ਪੰਜਾਬ ਨੂੰ ਨਹੀਂ ਕੋਈ ਦੇਖਦਾ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਮਰ ਰਿਹਾ, ਗਰੀਬ ਜਨਤਾ ਗਰੀਬ ਹੋ ਰਹੀ ਹੈ, ਅਮੀਰ ਹੈ ਜੋ ਅਮੀਰ ਹੋ ਰਿਹਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਸਰਕਾਰ ਨੂੰ ਆਪਣੀ ਸਾਡੀ ਜਿਹੜੀ ਕਾਂਗਰਸ ਸਰਕਾਰ ਹੈ ਅਸੀਂ ਉਹਦੇ ਨਾਲ ਆ। ਕਾਂਗਰਸ ਸਰਕਾਰ ਨੂੰ ਵੀ ਵਿੱਚ ਉਹਦੇ ਕਮੇਟੀ ਦੇ ਲੈਣਾ ਚਾਹੀਦਾ। ਕਮੇਟੀ ਦੇ ਜੋ ਕਾਂਗਰਸ ਸਰਕਾਰ ਕਮੇਟੀ ਰਾਹੁਲ ਗਾਂਧੀ ਜੀ ਦੀ ਸੋਚ ਹੈ, ਅਸੀਂ ਉਹਦੇ ਨਾਲ ਸਹਿਮਤ ਹਾਂ। ਜੋ ਰਾਹੁਲ ਗਾਂਧੀ ਜੀ ਬੰਦੇ ਭੇਜਣਗੇ, ਉਹ ਕਹਿਣਗੇ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ। ਸੋ ਅੱਜ ਅਸੀਂ ਇੱਥੇ ਸਾਡੇ ਬੀਡੀਓ ਸਾਹਿਬ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ। ਅਸੀਂ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਹੀ ਹੋ ਰਹੇ ਨੇ।